ਦੇਖ ਸਕਦੇ ਹੋ, ਬਸ ਥੋੜ੍ਹਾ ਸਮਾਂ ਰਹਿ ਗਿਆ ਬਸ। ਦੇਖ ਸਕਦੇ ਹਾਂ ਆਪਾਂ ਉੱਪਰ ਜਾ ਰਹੇ ਹਾਂ ਪਟਾਕੇ ਚਲਾਉਣ ਲਈ। ਆ ਜਾਓ ਬਸ। ਸੋ ਗਾਇਸ, ਬਸ ਚੱਲਣ ਵਾਲੀ ਆ ਪਟਾਕੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੇ। ਉਲਟੀ ਗਿਣਤੀ ਸ਼ੁਰੂ ਕਰਦੇ ਹਾਂ ਆਪਾਂ। ਚਲੋ, ਤਿੰਨ ਦੋ ਇੱਕ। ਬਾਈ ਆਪ ਸਭ ਨੂੰ, ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਸਭ ਨੂੰ ਹੈਪੀ ਗੁਰਪੁਰਬ ਡੇ।
ਗੁਰੂ ਨਾਨਕ ਸਾਹਿਬ ਆਏ, ਗੁਰੂ ਨਾਨਕ ਸਾਹਿਬ ਆਏ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਬਾਬਾ ਨਾਨਕ ਤੂੰ ਹੀ ਨਿਰੰਕਾਰ, ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ।
ਦੇਖ ਸਕਦੇ ਹੋ ਪਟਾਕੇ ਮੁੱਕ ਚੁੱਕੇ ਨੇ। ਉਹ ਚੱਲਦੇ ਆਂ ਤਾਂ ਥੱਲੇ ਮੱਥਾ ਟੇਕਣ, ਆਜੋ।
ਜਿਨ ਕਲ ਰਾਖੀ ਮੇਰੀ। ਬਾਬੇ ਤਾਰੀ ਸਾਰੀ ਦੁਨੀਆ, ਸਤ ਨਾਮ ਵਾਲਾ ਚੱਕਰ ਫਿਰਾ ਕੇ ਜੀ, ਬਾਬੇ ਤਾਰੀ ਸਾਰੀ ਦੁਨੀਆ।
ਇਹਨਾਂ ਦਾ ਮੈਚ ਲਾਉਣਾ ਆਪਾਂ, ਜਾਣ ਦੇ ਗਰਮ ਪਕੌੜਾ ਲਾ ਦੇ, ਲਾ ਦੇ। ਹਾਂ ਵੀ।
ਮੈਂ ਥੋੜੇ ਬਾਈ।
ਜਾਣ ਦੇ, ਬਾਲੀਆਂ ਵੱਧ ਮਾਰੇਗਾ ਤੂੰ। ਚਾਹ ਭਾਈ।
Rachhin ਦੀ ਸੰਗਤ ਜੀ। ਮਨਜੀਤੇ ਦਾ ਬਲੌਕ ਆ। ਹਾਂ ਹਾਂ ਅੰਬੀ
ਜਾ ਪਾ ਦਿਓ।
ਅੜ ਜਾ। ਮਨਜੀਤੇ ਦਾ ਬਲੌਗ ਆ, ਮਨਜੀਤੇ ਦਾ, ਸਾਰੇ ਇਸ ਕਰਿਓ। ਆ ਜੀ ਆਪਣੇ ਅੰਕਲ ਦਾ, ਮਨਜੀਤੇ ਦਾ ਬਲੌਗ ਆ।
ਬਾਬੇ ਦੇ ਕੋਲ ਜਾ।
ਮਨਜੀਤੇ ਦਾ ਬਲੌਗ, ਅਸਲੀ ਗੱਲ ਕਰੋ ਮਨਜੀਤੇ ਦਾ।
ਬਲੌਗਰ ਕਿੱਥੇ ਆਡੇ?
ਉਹ ਕਹਿੰਦਾ ਵੀਡੀਓ ਬਣਾ ਕੇ ਦੇ ਦੇ ਮੈਨੂੰ, ਮੈਂ ਕਿਹਾ ਬਣਾ ਦਿੰਦਾ। ਲੈ ਲੋ ਹਾਲਾ, ਤੂੰ ਤਾਂ ਵਿੱਚ ਆਉਣਾ ਬਲੌਗ ਦੇ ਦੇ। ਹਾਂ ਪ੍ਰਧਾਨ ਓ ਹੂੰ ਮਨਜੀਤੇ ਦਾ ਬਲੌਗ ਆ। ਨੋ ਇਹ ਭਾਈ ਵੀਡੀਓ ਬਣਾਉਣਾ ਤੇਰੀ, ਮੇਰਾ ਫੋਨ ਦੇਖ ਲੈ। ਮਨਜੀਤ ਦਾ ਬਲੌਗ ਆ ਇਹ। ਆ ਜੀ ਆਪਣੇ ਪਰਜਾ ਪਤੰਗ ਆ ਬੈਠਾ ਆਪਣੇ ਇੱਧਰ। ਮਨਜੀਤਾ ਕਹਿੰਦਾ ਬਲੌਗ ਬਣਾ ਮੇਰਾ।
ਅੜੀ ਭਾਈ ਜਿੱਦਾਂ ਸਾਡੀਆਂ ਬਸ।
ਮਾਨੀ ਵਾਲਾ ਕਹਿੰਦਾ।
ਸੋ ਗਾਇਸ, ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੇ, ਵੀਡੀਓ ਕੋ ਲਾਈਕ ਕਰੋ, ਸਬਸਕ੍ਰਾਈਬ ਕਰ ਦਿਓ, ਕਮੈਂਟ ਕਰ ਦਿਆ ਕਰੋ। ਤੁਹਾਡੇ ਸਭ ਨੂੰ ਪਰਿਵਾਰ ਨੂੰ ਹੈਪੀ ਗੁਰਪੁਰਬ ਡੇ। ਚੰਗਾ ਬਈ, ਬਾਏ ਬਾਏ, ਟਾਟਾ।